ਹੈਲੋ, ਕਿੱਦਾਂ ਹੋ ਜੀ ਸਾਰੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਆਪਣੀ ਅੱਜ ਦੀ ਜਿਹੜੀ, ਕਿਉਂਕਿ ਆਪਾਂ ਸੁਬਾਹ ਸ਼ਾਮ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਅੱਜ ਆਪਣੀ ਸ਼ਾਮ ਵਾਲੀ ਵੀਡੀਓ ਦੇ ਵਿੱਚ ਆਪਾਂ ਇਹੀ ਸੂਟ ਦਿਖਾਵਾਂਗੇ ਜਿਹੜੇ ਤੁਸੀਂ ਵਰਕ ਕਰਵਾ ਕੇ ਲੈ ਸਕਦੇ ਹੋ। ਜੇ ਤੁਸੀਂ ਵਰਕ ਨਹੀਂ ਕਰਵਾਉਣਾ ਚਾਹੁੰਦੇ, ਐਦਾਂ ਹੀ ਲੈਣਾ ਚਾਹੁੰਦੇ ਹੋ ਤਾਂ ਐਦਾਂ ਵੀ ਲੈ ਸਕਦੇ ਹੋਗੇ। ਬੜੇ ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਕਾਟਨ ਦੇ ਵਿੱਚ ਇੱਕ ਬਾਂਦਨੀ ਪ੍ਰਿੰਟ ਦਾ ਸੂਟ ਹੈ। ਆਪਣੇ ਤੋਂ ਵੀਡੀਓ ਹੀ ਨਹੀਂ ਬਣ ਪਾਈ ਹੈਗੀ, ਇਸ ਲਈ ਇਹਦੇ ਵਿੱਚ ਚਾਰ ਕਲਰ ਆਏ ਸੀਗੇ, ਚਾ ਤਿੰਨ ਸੋਲਡ ਹੋ ਚੁੱਕੇ ਨੇਗੇ। ਸਿਰਫ ਜਸਟ ਇਹੀ ਪੀਚ ਪਿੰਕ ਜਿਹਾ ਕਲਰ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਬਾਂਦਨੀ ਪ੍ਰਿੰਟ ਦੇ ਵਿੱਚ ਇਹ ਸੂਟ ਰਹੂਗਾ ਜੀ, ਜਿਹੜਾ ਆਪਣੇ ਕੋਲੇ ਸਿੰਗਲ ਪੀਸ ਹੈਗਾ। ਤੇ ਇਹ ਵੀਡੀਓ ਦੇ ਵਿੱਚ ਆਪਾਂ ਪ੍ਰਾਈਜ਼ ਕਿਸੇ ਦਾ ਨਹੀਂ ਦੱਸਾਂਗੇ, ਕਿਉਂਕਿ ਸਾਰਿਆਂ ਦੇ ਪ੍ਰਾਈਜ਼ ਅਲੱਗ-ਅਲੱਗ ਨੇਗੇ। ਉਹ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛਿਓ ਵੀ ਕਿੰਨੇ ਪ੍ਰਾਈਜ਼ ਦੇ ਹੈਗੇ ਆ। ਤੇ ਦੇਖੋ, ਫਸਟ ਕਲਰ ਇਹ ਆ ਗਿਆ ਜੀ। ਤੇ ਸੈਕਿੰਡ ਇੱਕ ਆਪਣੇ ਕੋਲੇ ਨਾ ਇਹ ਖਾਦੀ ਦੇ ਵਿੱਚ ਬੜਾ ਸੋਹਣਾ ਜਿਹਾ ਸੂਟ ਆਏ ਸੀਗੇ ਇਹ ਵੀ। ਇਹਦੇ ਵਿੱਚ ਪੰਜ ਛੇ ਕਲਰ ਆਏ ਸੀਗੇ, ਖਾਦੀ ਦੇ ਵਿੱਚ ਨੇਗੇ ਇਹ। ਦੇਖੋ, ਬੈਕ ਸਾਈਡ ਤੋਂ ਚੈੱਕ ਕਰੋ, ਐਦਾਂ ਲਾਈਨਿੰਗ ਜੀ ਬਣੀ ਹੋਈ ਸੀਗੀ, ਐਦਾਂ ਜਿਗ ਜ਼ੈਗ ਬਣੇ ਹੋਏ ਸੀ। ਬਹੁਤ ਸੋਹਣੇ ਸੂਟ ਸੀਗੇ ਜੀ ਇਹ ਵੀ, ਸਟੱਫ ਵੀ ਬੜਾ ਪਿਆਰਾ ਜਿਹਾ। ਇਹਦੇ ਵਿੱਚ ਵੀ ਆਪਣੇ ਕੋਲੇ ਇੱਕੋ ਹੀ ਪੀਸ ਰਹਿ ਗਿਆ, ਸੋਲੋ ਸੋਲੋ ਪੀਸ ਨੇ ਇਹਦੇ ਵਿੱਚ ਇਹ ਤੇ ਸੋਲੋ ਸੋਲੋ ਪੀਸ ਨੇ। ਉਸ ਤੋਂ ਬਾਅਦ ਆਪਣੇ ਕੋਲੇ ਬਰਬਰੀ ਤੇ ਮਹਿਕ ਦੇ ਵਿੱਚ ਸੂਟ ਹੈਗੇ ਨੇਗੇ, ਚੈੱਕ ਕਰੀ ਚੱਲਿਓ ਤੁਸੀਂ, ਇਹ ਫਰੈਸ਼ 'ਚ ਹੈਗੇ ਆ। ਦੇਖੋ ਜੀ, ਇਹ ਆਪਣੇ ਕੋਲੇ ਬਰਬਰੀ ਦੇ ਵਿੱਚ ਹੈਗਾ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਬਰਬਰੀ ਐਦਾਂ ਚੈੱਕ ਬਣਿਆ ਹੋਇਆ ਹੈਗਾ, ਬਰਗ ਬਰਬਰੀ ਦੇ ਵਿੱਚ ਹੈਗੇ ਨੇ। ਕੁਛ ਆਪਣੇ ਕੋਲ ਐਸਕੇ ਦੀ ਮਹਿਕ ਦੇ ਵਿੱਚ ਹੈਗੇ ਹੈਗੇ। ਆ ਦੇਖੋ ਜੀ, ਮਹਿਕ ਦੇ ਵਿੱਚ ਹੈਗੇ, ਐਸਕੇ ਦੀ ਮਹਿਕ ਰਹੂਗੀ। ਤੇ ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਨੇ। ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ ਜੀ ਸਾਰੇ। ਪੀਚ ਕਲਰ ਆ ਗਿਆ ਤੇ ਬਰਬਰੀ ਦੇ ਵਿੱਚ, ਤੇ ਨੈਕਸਟ ਆ ਗਿਆ ਜੀ ਲਾਈਟ ਜਾਂ ਫਿਰੋਜ਼ੀ ਕਲਰ। ਤੇ ਉਸ ਤੋਂ ਬਾਅਦ ਆ ਗਿਆ ਜੀ ਤਾਂਬਾ ਸ਼ੇਡ ਜਾਂ ਕੱਪ ਤਾਂਬਾ ਰਸਟ ਜਿਹਾ ਕਲਰ ਹੈਗਾ ਹੈਗਾ ਬਹੁਤ ਸੋਹਣਾ। ਤੇ ਇਹ ਮਹਿਕ ਦੇ ਵਿੱਚ ਆ ਗਿਆ, ਬਹੁਤ ਸੋਹਣਾ ਪਿੰਕ ਜਿਹਾ ਕਲਰ ਹੈਗਾ। ਤੇ ਇਹ ਵਾਲਾ ਵੀ ਮਹਿਕ ਦੇ ਵਿੱਚ ਆ ਗਿਆ ਜੀ, ਚੈਰੀ ਜਿਹਾ ਸ਼ੇਡ ਹੈਗਾ ਇਹਨੂੰ, ਚੈਰੀ ਵੀ ਨਹੀਂ, ਇਹ ਹੋਰ ਹੀ ਸ਼ੇਡ ਜਿਹਾ ਹੈਗਾ ਜੀ ਇਹ, ਰਸਟ ਤੋਂ ਥੋੜ੍ਹਾ ਜਿਹਾ ਹਟ ਕੇ, ਰੈੱਡ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਜਿਹਾ ਸ਼ੇਡ ਹੈਗਾ ਇਹ ਵੀ। ਤੇ ਉਸ ਤੋਂ ਬਾਅਦ ਆ ਗਿਆ ਜੀ ਮਹਿੰਦੀ ਸ਼ੇਡ ਇਹਦੇ ਵਿੱਚ, ਮਹਿਕ ਦੇ ਵਿੱਚ, ਤੇ ਬਰਬਰੀ ਦੇ ਵਿੱਚ ਇਹ ਰਿਪੀਟ 'ਚ ਆ ਗਿਆ ਕਲਰ, ਕਿਉਂਕਿ ਇਹ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈਗੀ ਇਸ ਵਾਰ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਲਾਈਲਕ ਪਰਪਲ ਜਿਹਾ ਕਲਰ। ਇਹ ਸਾਰੇ ਨਾ ਸੂਟ ਆਪਣੇ ਵਰਕ ਵਾਸਤੇ ਆਏ ਹੈ ਤੇ ਵਰਕ ਲਈ ਗਏ ਵੀ ਹੋਏ ਆ। ਤੇ ਜੇ ਤੁਸੀਂ ਵਰਕ ਕਰਵਾ ਕੇ ਲੈਣਾ ਚਾਹੁੰਦੇ ਹੋ ਆਪਣੀ ਪਸੰਦ ਦਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਜੇ ਤੁਸੀਂ ਕੋਟ ਸੈੱਟ ਵਗੈਰਾ ਬਣਵਾਉਣਾ ਚਾਹੁੰਦੇ ਹੋ ਲੇਸਿਸ ਵਗੈਰਾ ਲਗਾ ਕੇ, ਤਾਂ ਉਹ ਵੀ ਬਣਵਾ ਸਕਦੇ ਹੋ ਸਾਡੇ ਕੋਲੋਂ। ਤੇ ਉਸ ਤੋਂ ਬਾਅਦ ਆਪਣੇ ਕੋਲੇ ਲਵਲੀਨ ਦੇ ਸੂਟ ਆਏ ਸੀਗੇ, ਇਹ ਦੁਬਾਰਾ ਰਿਪੀਟ 'ਚ ਲੈ ਕੇ ਆਏ ਆ ਆਪਾਂ। ਲਵਲੀਨ ਦੇ ਚੈੱਕ ਵਾਲੇ ਸੂਟ ਨੇਗੇ। ਇਹਨਾਂ ਨੂੰ ਤੁਸੀਂ ਮੈਚਿੰਗ ਕਰਵਾ ਕੇ ਲਓਗੇ ਤਾਂ ਥੋੜ੍ਹੇ ਜਿਹੇ ਕੁ ਪ੍ਰਾਈਜ਼ ਘੱਟ ਪੈ ਜਾਣਗੇ। ਜੇ ਤੁਸੀਂ ਇਹਨਾਂ ਨਾਲ ਕੈਮਰਿਕ ਕਾਟਨ ਦੀ ਮੈਚਿੰਗ ਕਰਵਾਓਗੇ ਜਾਂ ਫਿਰ ਕੋਈ ਇਹਨਾਂ ਦੇ ਵਿੱਚੋਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਇਹਨਾਂ ਚੋਂ ਕਰਵਾ ਸਕਦੇ ਹੋਗੇ ਮੈਚਿੰਗ। ਪਰ ਇਹਨਾਂ ਦੇ ਵਿੱਚ ਥੋੜ੍ਹੇ ਕਲਰਾਂ ਦੀ ਪ੍ਰੋਬਲਮ ਆ ਜਾਂਦੀ ਹੈਗੀ, ਸੇਮ ਕਲਰ ਨਹੀਂ ਹੁੰਦੇ ਹੈਗੇ। ਅਤੇ ਇਹ ਵਾਲੇ ਸੂਟ ਵੀ ਆਪਣੇ ਕੋਲੇ ਚਾਰ ਕਲਰ ਹੈਗੇ ਹੈਗੇ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਔਡਰ ਹੈ ਉਹ ਪਲੇਸ ਕਰ ਸਕਦੇ ਹੋਗੇ। ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਕਰਵਾ ਸਕਦੇ ਹੋ, ਐਜ਼ it is ਲੈਣਾ ਤਾਂ ਤੁਸੀਂ ਇੱਦਾਂ ਲੈ ਸਕਦੇ ਹੋਗੇ। ਆਪਣਾ ਜਿਹੜਾ ਨੰਬਰ ਹੈ nine two five three one one five zero three six, ਇਹਦੇ ਉੱਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਔਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ ਅਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। Thank you ਜੀ।